Daily post Punjab channel ਦੇਖ ਰਹੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੰਪਾਦਕ ਸ਼ਰਨਦੀਪ ਸਿੰਘ। ਪਿਛਲੇ ਦਿਨੀ ਭਾਰਤ ਦੇ ਪ੍ਰਯਾਗਰਾਜ ਦੇ ਵਿੱਚ ਕੁੰਭ ਮੇਲਾ, ਜਿਸ ਦੀ ਸ਼ੁਰੂਆਤ ਹੋ ਚੁੱਕੀ ਹੈ ਅਤੇ ਤਕਰੀਬਨ ਪੌਣੇ ਦੋ ਮਹੀਨੇ ਤੱਕ ਲਗਾਤਾਰ ਇਹ ਪ੍ਰਯਾਗਰਾਜ ਦੇ ਵਿੱਚ ਕੁੰਭ ਮੇਲਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਸ਼ਾਹੀ ਇਸ਼ਨਾਨ ਕਰ ਰਹੇ ਹਨ ਅਤੇ ਉਹਨਾਂ ਵਿੱਚ ਵੱਡੀ ਗਿਣਤੀ ਦੇ ਵਿੱਚ ਨਾਗਾ ਸਾਧੂ ਪਹੁੰਚੇ ਹੋਏ ਹਨ, ਜਿਨ੍ਹਾਂ ਨੂੰ ਲੈ ਕੇ ਭਾਰਤ ਭਰ ਦੇ ਲੋਕਾਂ ਦੇ ਵਿੱਚ ਵੱਖ-ਵੱਖ ਵਿਚਾਰ ਪੈਦਾ ਹੋ ਰਹੇ ਹਨ। ਇਹ ਨਾਗਾ ਸਾਧੂ ਕਿੱਥੋਂ ਆਉਂਦੇ ਹਨ, ਕਿੱਥੇ ਰਹਿੰਦੇ ਹਨ ਅਤੇ ਮੇਲਾ ਖਤਮ ਹੋਣ ਤੋਂ ਬਾਅਦ ਇਹ ਕਿੱਧਰ ਚਲੇ ਜਾਂਦੇ ਹਨ? ਤੁਹਾਡੇ ਇਹ ਸਾਰੇ ਸਵਾਲਾਂ ਦਾ ਜਵਾਬ ਅੱਜ ਅਸੀਂ ਅੱਜ ਦੇਣ ਜਾ ਰਹੇ ਹਾਂ। ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਡੇ ਪਰਿਵਾਰ ਦੇ ਨਾਲ ਜੁੜ ਜਾਓ। ਹੁਣ ਗੱਲ ਕਰਦੇ ਹਾਂ ਨਾਗਾ ਸਾਧੂਆਂ ਬਾਰੇ। ਪ੍ਰਯਾਗਰਾਜ ਦੇ mahakumbh ਵਿੱਚ ਇੱਕੋ ਸਮੇਂ ਤਕਰੀਬਨ ਜੋ ਕਿ ਪੰਜ ਹਜ਼ਾਰ ਨਾਗਾ ਸਾਧੂ ਨਵੇਂ ਬਣਨ ਜਾ ਰਹੇ ਹਨ। ਇਹ ਸਾਰੇ ਜੂਨਾ ਅਖਾੜੇ ਨਾਲ ਸੰਬੰਧਿਤ ਹਨ। ਇਹਨਾਂ ਨੇ ਸੰਗਮ ਘਾਟ 'ਤੇ ਆਪੋ ਆਪਣੀਆਂ ਸੱਤ ਪੀੜ੍ਹੀਆਂ ਲਈ ਇਹਨਾਂ ਨੇ ਆਪਣਾ ਸਰੀਰ ਦਾਨ ਕੀਤਾ। ਇਸ ਦੇ ਨਾਲ ਹੀ ਨਾਗਾ ਸਾਧੂ ਬਣਨ ਤੋਂ ਪਹਿਲਾਂ ਇਹਨਾਂ ਦੇ ਦੂਜੇ ਪੜਾਅ ਦੀ ਅਵਧੂਤ ਬਣਨ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਉਨੱਤੀ ਜਨਵਰੀ ਨੂੰ ਮੌਣ ਦੀ ਮੌਨੀ ਅਮਾਵਸਿਆ ਵਾਲੀ ਰਾਤ ਸੁਬਾਹ ਅੰਮ੍ਰਿਤ ਵੇਲੇ ਸਾਰੇ ਨਾਗਾ ਸਾਧੂ ਨੂੰ ਬਣਾਇਆ ਜਾਵੇਗਾ। ਨਵੇਂ ਨਾਗਾ ਸਾਧੂ ਬਣਨ ਲਈ ਤਿਆਰ ਹੋ ਜਾਣਗੇ। ਸਾਡੇ ਮਨਾਂ ਵਿੱਚ ਇਹ ਸਵਾਲ ਜ਼ਰੂਰ ਉੱਠ ਰਿਹਾ ਹੋਵੇਗਾ ਕਿ ਜਦੋਂ ਨਾਗਾ ਸਾਧੂ ਸਭ ਕੁਝ ਛੱਡ ਦਿੰਦੇ ਹਨ ਤਾਂ ਉਹ ਆਪਣੀ ਰੋਜੀ ਰੋਟੀ ਕਿਵੇਂ ਕਮਾਉਂਦੇ ਹਨ, ਖਾਂਦੇ ਕੀ ਹਨ ਅਤੇ ਇਹ ਰਹਿੰਦੇ ਕੀ ਇੱਥੇ ਹਨ।
ਗੱਲ ਕਰਦੇ ਹਾਂ ਹੁਣ ਨਾਗਾ ਸਾਧੂ ਖਾਣ ਪੀਣ ਦੀ। ਦਰਅਸਲ ਦੇ ਵਿੱਚ ਨਾਗਾ ਸਾਧੂ ਭਿਕਸ਼ਾ ਮੰਗ ਕੇ ਆਪਣਾ ਗੁਜ਼ਾਰਾ ਕਰਦੇ ਹਨ। ਅਗਰ ਇਹਨਾਂ ਨੂੰ ਭਿਕਸ਼ਾ ਦੇ ਵਿੱਚ ਕਿਤੋਂ ਖਾਣ ਪੀਣ ਲਈ ਕੋਈ ਵਸਤੂਆਂ ਨਹੀਂ ਮਿਲਦੀਆਂ ਤਾਂ ਇਹ ਜੰਗਲਾਂ ਵਿੱਚੋਂ ਫਲ ਫਰੂਟ ਜਾਂ ਫਿਰ ਜਾਨਵਰ ਵਗੈਰਾ ਮਾਰ ਕੇ ਵੀ ਖਾ ਲੈਂਦੇ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ ਨਾਗਾ ਸਾਧੂਆਂ ਨੂੰ ਵੱਡੇ ਰੂਪ ਦੇ ਵਿੱਚ ਦਾਨ ਦਿੱਤਾ ਜਾਂਦਾ ਹੈ, ਜਿਸ ਨਾਲ ਇਹ ਆਪਣਾ ਗੁਜ਼ਾਰਾ ਕਰਦੇ ਹਨ। ਇੱਕ ਇਹ ਮੰਨਿਆ ਜਾਂਦਾ ਹੈ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਕਿਤੇ ਨਾਗਾ ਸਾਧੂ ਆਉਣ ਤਾਂ ਉਹਨਾਂ ਨੂੰ ਦਾਨ ਦੇ ਰੂਪ ਦੇ ਵਿੱਚ ਖਾਣ ਪੀਣ ਦੀਆਂ ਵਸਤੂਆਂ ਅਤੇ ਭਸਮ ਰੁਦਰਾਕਸ਼ ਜ਼ਰੂਰ ਦਿਓ, ਕਿਉਂਕਿ ਭਗਵਾਨ ਸ਼ਿਵ ਨੂੰ ਖੁਸ਼ ਕਰਨ ਦੇ ਲਈ ਇਹ ਸਭ ਤੋਂ ਵਧੀਆ ਸਾਧਨ ਹਨ ਅਤੇ ਤੁਹਾਡੇ ਕਿਤੇ ਨਾ ਕਿਤੇ ਭਗਵਾਨ ਸ਼ਿਵ ਦਾਨ ਦੇ ਰੂਪ ਵਿੱਚ ਦਿੱਤੀ ਹੋਈਆਂ ਵਸਤੂਆਂ ਨੂੰ ਪ੍ਰਵਾਨ ਕਰਦਾ ਹੈ ਅਤੇ ਭਗਵਾਨ ਸ਼ਿਵ ਤੁਹਾਨੂੰ ਆਸ਼ੀਰਵਾਦ ਦਿੰਦੇ ਹਨ। ਇਹਨਾਂ ਵਸਤੂਆਂ ਨਾਲ ਸਾਧੂ ਆਪਣਾ ਢਿੱਡ ਭਰਦੇ ਹਨ। ਨਾਗਾ ਸਾਧੂਆਂ ਦੀ ਦੁਨੀਆ ਬਹੁਤ ਰਹੱਸਮਈ ਹੈ। ਉਹਨਾਂ ਦੀ ਜ਼ਿੰਦਗੀ ਤੋਂ ਲੈ ਕੇ ਉਹਨਾਂ ਦੀ ਮੌਤ ਤੱਕ ਸਭ ਕੁਝ ਬਹੁਤ ਰਹੱਸਮਈ ਹੈ। ਨਾਗਾ ਸਾਧੂ ਬਣਨ ਲਈ ਸਖਤ ਤਪੱਸਿਆ ਕਰਨੀ ਪੈਂਦੀ ਹੈ। ਨਾਗਾ ਸਾਧੂ ਆਪਣੇ ਜਿੰਦਾ ਹੁੰਦਿਆਂ ਹੀ ਆਪਣਾ ਪਿੰਡ ਦਾਨ ਕਰ ਚੁੱਕੇ ਹੁੰਦੇ ਹਨ। ਹਿੰਦੂ ਧਰਮ ਵਿੱਚ ਜਨਮ ਤੋਂ ਲੈ ਕੇ ਮੌਤ ਤੱਕ ਕਈ ਰਸਮਾਂ ਦਾ ਵਰਣਨ ਮਿਲਦਾ ਹੈ, ਜਿਨ੍ਹਾਂ ਦੀ ਪਾਲਣਾ ਕੀਤੀ ਜਾਂਦੀ ਹੈ। ਹਿੰਦੂਆਂ ਦੀ ਇਹਨਾਂ ਰਸਮਾਂ ਵਿੱਚੋਂ ਇੱਕ ਅੰਤਿਮ ਸੰਸਕਾਰ ਹੈ, ਪਰ ਜੋ ਨਾਗਾ ਸਾਧੂ ਹੁੰਦੇ ਹਨ ਉਹਨਾਂ ਦਾ ਸੰਸਕਾਰ ਨਹੀਂ ਕੀਤਾ ਜਾਂਦਾ, ਕਿਉਂਕਿ ਉਹ ਪਹਿਲਾਂ ਹੀ ਆਪਣਾ ਪਿੰਡ ਦਾਨ ਕਰ ਚੁੱਕੇ ਹੁੰਦੇ ਹਨ। ਕਿਹਾ ਜਾਂਦਾ ਕਿ ਨਾਗਾ ਸਾਧੂਆਂ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਂਦਾ, ਬਲਕਿ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀ ਸਮਾਧ ਬਣਾਈ ਜਾਂਦੀ ਹੈ। ਉਹਨਾਂ ਦੀ ਚਿਤਾ ਨੂੰ ਅੱਗ ਨਹੀਂ ਲਗਾਈ ਜਾਂਦੀ, ਕਿਉਂਕਿ ਅਜਿਹਾ ਕਰਨਾ ਪਾਪ ਮੰਨਿਆ ਜਾਂਦਾ ਹੈ। ਅਜਿਹਾ ਇਸ ਲਈ ਨਹੀਂ ਕੀਤਾ ਜਾਂਦਾ ਕਿਉਂਕਿ ਨਾਗਾ ਸਾਧੂ ਪਹਿਲਾਂ ਹੀ ਆਪਣਾ ਜੀਵਨ ਖਤਮ ਕਰ ਚੁੱਕੇ ਹੁੰਦੇ ਹਨ। ਆਪਣਾ ਪਿੰਡ ਦਾਨ ਕਰਨ ਤੋਂ ਬਾਅਦ ਹੀ ਨਾਗਾ ਸਾਧੂ ਬਣਦੇ ਹਨ। ਇਸ ਲਈ ਉਹਨਾਂ ਨੂੰ ਪਿੰਡ ਦਾਨ ਅਤੇ ਮੁਖਾਗਨੀ ਨਹੀਂ ਦਿੱਤੀ ਜਾਂਦੀ। ਉਹਨਾਂ ਨੂੰ ਸਿਰਫ ਜਲ ਜਾਂ ਭੂ ਸਮਾਧੀ ਦਿੱਤੀ ਜਾਂਦੀ ਹੈ, ਭਾਵ ਕਿ ਜਲ ਦੇ ਵਿੱਚ ਕਿਤੇ ਦਰਿਆ, ਨਦੀ ਜਾਂ ਵੱਡੀ ਸਮੁੰਦਰ ਦੇ ਵਿੱਚ ਉਹਨਾਂ ਨੂੰ ਉਤਾਰ ਦਿੱਤਾ ਜਾਂਦਾ ਹੈ ਜਾਂ ਫਿਰ ਧਰਤੀ ਦੇ ਵਿੱਚ ਦੱਬ ਦਿੱਤਾ ਜਾਂਦਾ ਹੈ।
ਮੰਨਿਆ ਜਾਂਦਾ ਹੈ ਕਿ ਉਹਨਾਂ ਨੂੰ ਸਮਾਧੀ ਦੇਣ ਤੋਂ ਪਹਿਲਾਂ ਆਖਰੀ ਇਸ਼ਨਾਨ ਕਰਵਾਇਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਮੰਤਰਾਂ ਦਾ ਜਾਪ ਕਰਕੇ ਸਮਾਧੀ ਦਿੱਤੀ ਜਾਂਦੀ ਹੈ। ਜਦੋਂ ਕੋਈ ਨਾਗਾ ਸਾਧੂ ਮਰ ਜਾਂਦਾ ਹੈ ਤਾਂ ਉਸ ਦੇ ਸਰੀਰ 'ਤੇ ਭਸਮ ਲਗਾਈ ਜਾਂਦੀ ਹੈ ਅਤੇ ਉਹਨਾਂ ਨੂੰ ਭਗਵਾ ਰੰਗ ਦਾ ਕੱਪੜੇ ਪਾਏ ਜਾਂਦੇ ਹਨ। ਸਮਾਧੀ ਬਣਾਉਣ ਤੋਂ ਬਾਅਦ ਉਸ ਜਗ੍ਹਾ 'ਤੇ ਇੱਕ ਸਨਾਤਨ ਨਿਸ਼ਾਨ ਲਗਾਇਆ ਜਾਂਦਾ ਹੈ ਤਾਂ ਕਿ ਜੋ ਲੋਕ ਉਸ ਜਗ੍ਹਾ ਨੂੰ ਗੰਦਾ ਨਾ ਕਰ ਸਕਣ। ਉਹਨਾਂ ਨੂੰ ਪੂਰੇ ਸਤਿਕਾਰ ਸਨਮਾਨ ਨਾਲ ਵਿਦਾਇਗੀ ਦਿੱਤੀ ਜਾਂਦੀ ਹੈ। ਨਾਗਾ ਸਾਧੂ ਨੂੰ ਧਰਮ ਦਾ ਰੱਖਿਅਕ ਵੀ ਕਿਹਾ ਜਾਂਦਾ ਹੈ। ਅੱਜ ਦੇ ਸਮੇਂ ਦੇ ਵਿੱਚ ਨਾਗਾ ਸਾਧੂਆਂ ਦੇ ਤੇਰ੍ਹਾਂ ਅਖਾੜਿਆਂ ਵਿੱਚੋਂ ਸਭ ਤੋਂ ਵੱਡਾ ਜੂਨਾ ਅਖਾੜਾ ਮੰਨਿਆ ਜਾਂਦਾ ਹੈ, ਜਿਸ ਵਿੱਚ ਲਗਭਗ ਪੰਜ ਲੱਖ ਨਾਗਾ ਸਾਧੂ ਅਤੇ ਮਹਾਮੰਡਲੇਸ਼ਵਰ ਸੰਨਿਆਸੀ ਹਨ। ਹਿੰਦੂ ਸਨਾਤਨ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਨਾਗਾ ਸਾਧੂ ਹਿੰਦੂ ਧਰਮ ਦੀ ਰੱਖਿਆ ਦੇ ਲਈ ਇੱਕ ਫੌਜ ਤਿਆਰ ਕੀਤੀ ਗਈ ਸੀ ਸ਼ਿਵ ਸ਼ੰਕਰ ਭਗਵਾਨ ਵੱਲੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਹਿੰਦੂ ਸਨਾਤਨ ਉੱਪਰ ਵੱਖ-ਵੱਖ ਸਮੇਂ 'ਤੇ ਜੋ ਔਕੜਾਂ ਆਉਣਗੀਆਂ, ਉਹਨਾਂ ਦੇ ਸਮਾਧਾਨ ਦੇ ਲਈ ਇਹ ਹਿੰਦੂ ਸਨਾਤਨ ਦੀ ਰੱਖਿਆ ਕਰਨਗੇ। ਇਸ ਲਈ ਭਗਵਾਨ ਸ਼ਿਵ ਨੇ ਨਾਗਾ ਸਾਧੂਆਂ ਦੀ ਫੌਜ ਤਿਆਰ ਕੀਤੀ ਸੀ, ਜੋ ਲਗਾਤਾਰ ਸ਼ਿਵ ਦੀ ਅਰਾਧਨਾ ਕਰਦੇ ਹਨ ਅਤੇ ਬਹੁਤ ਘੋਰ ਤਪੱਸਿਆ ਕਰਦੇ ਹਨ। ਉਹਨਾਂ ਨੂੰ ਇਸ ਦੁਨਿਆਵੀ ਦੁਨੀਆ ਤੋਂ ਛੁਟਕਾਰਾ ਮਿਲਿਆ ਹੁੰਦਾ ਹੈ ਅਤੇ ਉਹ ਸਿਰਫ ਤਪੱਸਿਆ ਕਰਨ ਵਿੱਚ ਹੀ ਮਗਨ ਰਹਿੰਦੇ ਹਨ। ਜਦੋਂ ਜਦੋਂ ਹਿੰਦੂ ਸਨਾਤਨ ਉੱਪਰ ਧਰਮ ਸੰਕਟ ਪੈਦਾ ਹੁੰਦਾ ਹੈ ਤਾਂ ਇਹ ਨਾਗਾ ਸਾਧੂ ਹੀ ਉਸ ਵਿੱਚ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਹਿੰਦੂ ਸਨਾਤਨ ਨੂੰ ਬਚਾਉਣ ਦੇ ਲਈ ਰੱਖਿਆ ਕਰਦੇ ਹਨ ਅਤੇ ਆਪਣੇ ਜਾਨ ਦੀ ਪਰਵਾਹ ਕੀਤੇ ਬਿਨਾਂ ਆਪਣੇ ਆਪ ਨੂੰ ਹਿੰਦੂ ਸਨਾਤਨ ਦੇ ਲਈ ਵਾਰ ਦਿੰਦੇ ਹਨ। ਹੁਣ ਗੱਲ ਕਰਦੇ ਹਾਂ ਇਹਨਾਂ ਦੀ ਰਹਿਣ ਦੀ, ਤੇ ਇਹ ਪਹਾੜਾਂ ਉੱਪਰ ਸੰਘਣੇ ਜੰਗਲਾਂ ਦੇ ਵਿੱਚ ਰਹਿੰਦੇ ਹਨ, ਜਿੱਥੇ ਕੋਈ ਵੀ ਦੁਨਿਆਵੀ ਵਿਅਕਤੀ ਜਾਣਾ ਪਸੰਦ ਨਹੀਂ ਕਰਦਾ। ਇਹ ਇਸ ਤਰ੍ਹਾਂ ਦੀਆਂ ਜਗ੍ਹਾ ਦੇ ਵਿੱਚ ਇਕਾਂਤਮਈ ਰਹਿਣਾ ਪਸੰਦ ਕਰਦੇ ਹਨ, ਜੋ ਆਰਜ਼ੀ ਤੌਰ 'ਤੇ ਆਪਣੇ ਘਰ ਬਣਾਉਂਦੇ ਹਨ ਅਤੇ ਉੱਥੇ ਹੀ ਤਪੱਸਿਆ ਲਗਾਤਾਰ ਲਗਾਤਾਰ ਚੌਵੀ ਚੌਵੀ ਘੰਟੇ ਤਪੱਸਿਆ ਕਰਦੇ ਹਨ। ਇਹਨਾਂ ਨੂੰ ਦੁਨਿਆਵੀ ਦੁਨੀਆ ਨਾਲ ਕੋਈ ਮਤਲਬ ਨਹੀਂ ਹੁੰਦਾ। ਇਹ ਸਿਰਫ ਆਪਣੀ ਭਗਤੀ ਵਿੱਚ ਲੀਨ ਰਹਿੰਦੇ ਹਨ।
ਅਤੇ ਆਪਣੇ ਸਰੀਰਕ ਭੁੱਖ ਨੂੰ ਮਿਟਾਉਣ ਦੇ ਲਈ ਜੰਗਲਾਂ ਵਿੱਚੋਂ ਫਲ, ਬੂਟੇ, ਪੱਤੇ ਆਦਿ ਖਾ ਕੇ ਗੁਜ਼ਾਰਾ ਕਰਦੇ ਹਨ ਅਤੇ ਲਗਾਤਾਰ ਹੀ ਆਪਣੀ ਭਜਨ ਸਿਮਰਨ ਦੇ ਵਿੱਚ ਮਗਨ ਰਹਿੰਦੇ ਹਨ। ਲਗਾਤਾਰ ਕਠਿਨ ਤਪੱਸਿਆ ਕਰਦੇ ਹਨ, ਸ਼ਿਵ ਸ਼ੰਕਰ ਨੂੰ ਪ੍ਰਸੰਨ ਕਰਦੇ ਹਨ ਅਤੇ ਆਪਣੇ ਆਪ ਨੂੰ ਹਿੰਦੂ ਸਨਾਤਨ ਦੇ ਵਿੱਚ ਵਾਰ ਦਿੰਦੇ ਹਨ। ਜਦੋਂ ਜਦੋਂ ਜੋ ਮੇਲੇ mahakumbh ਦੇ ਆਉਂਦੇ ਹਨ, ਉਦੋਂ ਹੀ ਇਹ ਮੇਲਿਆਂ ਦੇ ਵਿੱਚ ਦਰਸ਼ਨ ਦਿੰਦੇ ਹਨ ਅਤੇ ਸ਼ਾਹੀ ਇਸ਼ਨਾਨ ਕਰਦੇ ਹਨ। ਉਸ ਤੋਂ ਬਾਅਦ ਇਹ ਆਪਣੀ ਵਾਪਸ ਜੰਗਲਾਂ ਵਿੱਚ ਚਲੇ ਜਾਂਦੇ ਹਨ ਅਤੇ ਉੱਥੇ ਹੀ ਆਪਣਾ ਆਰਜ਼ੀ ਤੌਰ 'ਤੇ ਟਿਕਾਣਾ ਬਣਾ ਕੇ ਰਹਿਣ ਬਸੇਰਾ ਕਰਦੇ ਹਨ ਅਤੇ ਲਗਾਤਾਰ ਘੋਰ ਤਪੱਸਿਆ, ਭਗਵਾਨ ਸ਼ਿਵ ਦੀ ਅਰਾਧਨਾ ਕਰਦੇ ਹਨ।